ਇੱਕ ਜੀ ਤੁਹਾਨੂੰ ਦੱਸ ਦਿੰਨਾ ਵੀ ਇੱਕ ਹੋਰ ਖਿਡਾਰੀ ਪੰਜਾਬ 'ਚ ਆ ਗਿਆ। ਵੈਸੇ ਤਾਂ ਦੋ ਤਿੰਨ ਆਉਣੇ ਆ ਹਜੇ, ਹਜੇ ਤਾਂ ਇੱਕ ਹੀ ਆਇਆ ਮਿੱਤਰੋ। Jairo Chavej ਨੂੰ ਦੁਨੀਆ ਜਾਣਦੀ ਆ ਮੁੰਡੇ ਨੂੰ, ਉਹਨੂੰ ਸੱਦਣਾ ਬੜਾ ਔਖਾ, ਪੰਜਾਬ 'ਚ ਖੜਾਉਣਾ ਉਹਨੂੰ ਬਹੁਤ ਔਖਾ। ਹੋ ਸਕਦਾ ਵੀ ਦੁੱਲਾ ਬੱਗਿਆਂ ਵਾਲਾ ਵੀ ਆ ਜੇ, ਹੋ ਸਕਦਾ ਵੀ ਇੱਕ ਦਿਨ ਪਹਿਲਾਂ ਆਪਾਂ ਨੂੰ ਖੁਸ਼ਖਬਰੀ ਮੇਰੇ। ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮਿੱਤਰੋ, ਇਸ ਵਾਲੀ ਵੀਡੀਓ 'ਚ ਮਿੱਤਰੋ ਇੱਕ ਬਹੁਤ ਤਗੜਾ ਟੂਰਨਾਮੈਂਟ ਦੱਸਣ ਜਾ ਰਹੇ ਹਾਂ, ਜਿਸ ਮੇਲੇ ਦੀ ਉਡੀਕ ਹੋ ਰਹੀ ਆ ਦਰਸ਼ਕਾਂ ਨੂੰ, ਕਿਉਂਕਿ ਯਾਰ ਉਹ ਕਬੱਡੀ ਕੱਪ ਹੀ ਟੌਪ ਦਾ, ਉਡੀਕ ਕਿਉਂ ਨਾ ਹੋਵੇ, ਉਹ ਮੇਲਾ ਹੀ ਟੌਪ ਦਾ ਗਾ। ਉਸ ਕਬੱਡੀ ਕੱਪ ਤੇ ਹਰ ਇੱਕ ਚੀਜ਼ ਆ, ਭਾਵੇਂ ਯਾਰ ਹਰ ਇੱਕ ਜੋ ਹੈ ਮੈਂ ਕਹਾਂ ਵੀ ਇਨਾਮ ਉਸ ਮੇਲੇ ਤੇ ਆ, ਬਜਟ ਕਰੋੜਾਂ ਚ ਆ ਉਸ ਕਬੱਡੀ ਕੱਪ ਦਾ। ਮੈਂ ਗੱਲ ਕਰ ਰਿਹਾ ਭੁਲੱਥ ਦਾ ਮੇਲਾ ਮਿੱਤਰੋ, ਜੋ ਆਉਣ ਵਾਲੇ ਦਿਨ ਕੁਝ ਕੁ ਦਿਨ ਹੀ ਬਾਕੀ ਆ, ਜਿਸ ਕਬੱਡੀ ਕੱਪ ਤੇ ਦਰਸ਼ਕ ਸਵਾਦ ਲੈਣਗੇ। ਜਿਸ ਕਬੱਡੀ ਕੱਪ ਤੇ ਯਾਰ ਮੋਹਨਵੀਰ ਬੱਲ ਬਾਹਰੋਂ ਵੀ ਸੱਦ ਲੈਂਦਾ ਹਨਾ ਖਿਡਾਰੀ। ਸੋ ਉਹ ਕਬੱਡੀ ਕੱਪ ਦੀ ਤੁਹਾਨੂੰ ਅਪਡੇਟ ਦੇਣੀ ਆ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨ ਦਾ ਬਣਦਾ ਫਰਜ਼ ਜ਼ਰੂਰ ਕਰਿਆ ਕਰੋ। ਕਬੱਡੀ ਦੀਆਂ ਵੀਡੀਓ ਮਿੱਤਰੋ ਇਸ ਚੈਨਲ ਤੇ ਆਪਾਂ ਪਾਉਣੇ ਰਹਿੰਦੇ ਆ। ਤੁਹਾਨੂੰ ਅਪਡੇਟ ਦਿੰਨਾ ਮਿੱਤਰੋ, ਇਹ ਮੇਲਾ ਭੁਲੱਥ ਦਾ ਸਾਰਿਆਂ ਨੂੰ ਪਤਾ ਹੀ ਹੋਣਾ। ਇਨਾਮ ਮਿੱਤਰੋ 7,51,000 ਪਹਿਲਾ ਇਨਾਮ ਆ ਤੇ ਦੂਜਾ ਇਨਾਮ 5 ਲੱਖ ਤੋਂ ਉੱਪਰ ਆ। ਬਹੁਤ ਤਕੜਾ ਇਨਾਮ 5 ਲੱਖ ਆ ਮਿੱਤਰੋ ਦੂਜਾ ਇਨਾਮ। 8 ਇੰਟਰਨੈਸ਼ਨਲ ਕਲੱਬਾਂ, ਮੈਂ ਕਹਾਂ 8 ਟੌਪ ਦੀਆਂ ਕਲੱਬਾਂ ਦੇ ਮਿੱਤਰੋ ਇਸ ਮੇਲੇ ਤੇ ਮੈਚ ਹੋਣੇ ਆ। ਸਵਾਦ ਆਇਆ ਨਾ ਤੁਹਾਨੂੰ ਟੂਰਨਾਮੈਂਟ ਦੇਖਣ ਦਾ ਨਾ? ਫਾਈਨਲ ਮੈਚ ਬੈਸਟਾਂ ਨੂੰ ਹਾਰ ਲਿਆ, ਪਰ ਮਿੱਤਰੋ ਇੱਥੇ ਜੋ ਹੈ ਬਹੁਤ ਤਗੜਾ ਹੀ ਇੱਕ ਚੀਜ਼ ਕਰਤੀ ਆ ਮੋਹਨਵੀਰ ਬੱਲ ਨੇ। ਇਸ ਜੋ ਹੈ ਮੋਟਰਸਾਈਕਲ ਦਾ ਮਿੱਤਰੋ ਜੋ ਚੀਜ਼ ਮਰਜ਼ੀ ਕਹਿ ਲਓ ਹਨਾ, ਹਾਇਆਬੂਸਾ ਦਾ ਮੈਂ ਕਹਾਂ ਵੀ 20 ਲੱਖ ਜੋ ਹੈ ਦੇ ਆਸ-ਪਾਸ ਆ ਬਜਟ ਇਹ ਜੋ ਹੈ ਬਾਈਕ ਦਾ ਮਿੱਤਰੋ। ਸੋ ਇਹ ਜੋ ਹੈ ਮੈਨ ਆਫ the player ਨੂੰ ਮਿਲਣੀ ਆ, ਜੋ ਸ਼ੁਰੂ ਤੋਂ ਲੈ ਕੇ ਅੰਤ ਤੱਕ ਮੈਂ ਕਹਾਂ ਵੀ ਫਾਈਨਲ ਮੈਚ ਤੱਕ ਵਧੀਆ ਖੇਡੂਗਾ ਨਾ, ਉਹਦਾ ਹਾਇਆਬੂਸਾ ਨਾਲ ਵੱਡਾ ਸਨਮਾਨ ਹੋਣਾ। ਇਹ ਚੀਜ਼ ਜੋ ਹੈ ਮੋਹਨਵੀਰ ਬੱਲ ਨੇ ਕੀਤੀ ਆ, ਕਿਉਂਕਿ ਯਾਰ ਇਸ ਮੇਲੇ ਦੀ ਇਕੱਲੀ ਦਰਸ਼ਕਾਂ ਨੂੰ ਨਹੀਂ ਉਡੀਕ, ਖਿਡਾਰੀ ਵੀ ਹਰ ਇੱਕ ਚਾਹੁੰਦਾ ਵੀ ਅਸੀਂ ਖੇਡੀਏ ਇਸ ਕਬੱਡੀ ਕੱਪ ਤੇ, ਜਿੱਤ ਕੇ ਜਾਗੇ ਮਿੱਤਰੋ ਕੁਛ। ਤੇ ਰੇਡਾਂ ਜੱਫਿਆਂ ਤੇ ਮਿੱਤਰੋ KTM, ਹਾਰਲੇ, ਮੈਂ ਕਹਾਂ ਟਰੈਕਟਰ ਸਭ ਕੁਛ ਹੀ ਲੱਗਣਾ, ਬੁਲਟ ਮੋਟਰਸਾਈਕਲ ਹਰ ਚੀਜ਼ ਲੱਗਣੀ ਆ। ਇਕੱਲੇ ਇਨਾਮ ਇੱਥੇ ਉਹਨਾਂ ਲਈ ਨਹੀਂ ਬਈ ਵੱਡੇ ਜੋ ਹੈ ਟੀਮਾਂ ਲਈ ਆ। 2.5-2.5 ਲੱਖ ਬੇਸ਼ੱਕ ਸੈਮੀਫਾਈਨਲ ਦੇ ਵਿੱਚ ਤੇ 1.5 ਲੱਖ ਆ ਕੁਆਟਰ ਫਾਈਨਲ ਦੇ ਵਿੱਚ, ਜੋ ਲੂਜ਼ ਕਰਨੀਆਂ ਟੀਮਾਂ ਨੂੰ ਉਹਨਾਂ ਨੂੰ ਦਿੱਤਾ ਜਾਊਗਾ। ਤੇ ਬਾਕੀ ਮਿੱਤਰੋ ਜੋ ਹਾਰਲੇ ਚੱਲਦੇ ਮੈਚਾਂ 'ਚ ਹਾਰਲੇ, KTM, bullet motorcycle ਤੇ ਟਰੈਕਟਰ ਲੱਗਣਾਗਾ। ਸੋ ਇਹ ਚੀਜ਼ਾਂ ਹੋਣਗੀਆਂ ਮਿੱਤਰੋ। ਇਹ ਜੋ ਹੈ ਬੈਸਟਾਂ ਨੂੰ ਨਹੀਂ ਗੀ, ਇਹ ਜੋ ਹੈ ਰੇਡਾਂ ਜੱਫਿਆਂ ਤੇ ਆ ਵੀ ਕਿਹੜਾ ਜਿੱਤੂਗਾ। ਜਿੱਦਾਂ ਪਿਛਲੀ ਵਾਰ ਸੁਲਤਾਨ ਤੇ ਸ਼ੀਲੂ ਭਿੜੇ ਸੀ ਮਿੱਤਰੋ, ਉਹਨਾਂ ਲਈ ਵੀ ਸਵਾਦ ਆਇਆ ਸੀ। ਪਰ ਇੱਥੇ 85 ਕਿਲੋ 'ਚ ਵੀ ਬੁਲਟ ਆ, 3 ਤੇ 2 ਲੱਖ ਆ ਪਹਿਲਾ ਤੇ ਦੂਜਾ ਇਨਾਮ।
85 ਕਿਲੋ 'ਚ ਵੀ ਦੇਖ ਲਓ ਮਿੱਤਰੋ। ਤੇ ਜੋ ਹੈ 65 ਕਿਲੋ ਦੇ ਵਿੱਚ ਮੋਟਰਸਾਈਕਲ ਰੱਖੇ ਆ। ਇਹ ਨਹੀਂ ਵੀ ਇਕੱਲੇ ਜੋ ਹੈ ਵੱਡਿਆਂ ਲਈ ਇਨਾਮ ਆ, ਇਹ ਮੋਹਨ ਵੀਰ ਬੱਲ ਦੀ ਸੋਚ ਆ ਵੀ ਨਵੇਂ ਮੁੰਡਿਆਂ ਨੂੰ ਵੀ ਜੋ ਹੈ ਇਹ ਚੀਜ਼ਾਂ ਦਿੱਤੀਆਂ ਜਾਣਗੀਆਂ। ਤੇ ਲੜਕੀਆਂ ਲਈ ਬੈਸਟ ਖਿਡਾਰਨਾਂ ਨੂੰ, ਕਬੱਡੀ ਦੀ ਬੈਸਟ ਖਿਡਾਰਨ ਨੂੰ ਮਿੱਤਰੋ ਫੋਰ ਟਰੈਕਟਰ ਰੱਖਿਆ ਗਿਆ। ਤੇ ਫਾਈਨਲ ਮੈਚ 'ਚ ਬੈਸਟਾਂ ਨੂੰ ਸਕੂਟਰੀਆਂ, ਲੜਕੀਆਂ ਲਈ ਵੀ ਕਮਾਲਾਂ ਹੀ ਆ ਮਿੱਤਰੋ। ਇਹ ਚੀਜ਼ਾਂ ਹੋਣਗੀਆਂ ਮਿੱਤਰੋ। ਤੇ ਦਰਸ਼ਕਾਂ ਲਈ ਇੱਕ ਖਾਸ ਗੱਲ ਆ ਬਈ ਦਰਸ਼ਕਾਂ ਨੂੰ ਮਿੱਤਰੋ ਇੱਥੇ ਜੋ ਹੈ ਵੱਡੇ ਇਨਾਮ ਲੱਕੀ ਡਰਾ ਦੇ ਵਿੱਚ ਲੱਕੀ ਕੂਪਨ ਮੈਂ ਕਹਾਂ ਵੀ ਜੋ ਪਾਉਣਗੇ ਉਹਨਾਂ ਨੂੰ, ਕਿਸੇ ਨੂੰ ਟਰੈਕਟਰ ਨਿਕਲਣਾ, ਕਿਸੇ ਨੂੰ ਬੁਲਟ, ਕਿਸੇ ਨੂੰ ਹਾਰਲੇ ਮਿੱਤਰੋ। ਸੋ ਦਰਸ਼ਕ ਵੀ ਜੋ ਹੈ ਖੁਸ਼ ਹੋ ਕੇ ਜਾਣਗੇ ਭੁਲੱਥ ਦੇ ਮੇਲੇ ਤੋਂ ਵੀ ਇਹ ਚੀਜ਼ਾਂ ਜੋ ਆ ਸਾਨੂੰ ਨਿਕਲ ਜਾਣ। ਇਹ ਜੋ ਹੈ ਮੋਹਨ ਵੀਰ ਬੱਲ ਕਰਦਾ ਵੀ ਦਰਸ਼ਕ ਜੋ ਆਉਣਗੇ ਉਹਨਾਂ ਚੋਂ ਕੁਛ ਕੁ ਜਾਣਿਆਂ ਦਾ ਮੁੱਲ ਪਾਊਗਾ ਮੋਹਨ ਵੀਰ, ਵੀ ਆਉਂਗੇ ਤਾਂ ਤੁਹਾਨੂੰ ਜੋ ਹੈ ਕੁਛ ਨਾ ਕੁਛ ਦੇਵਾਂਗੇ ਜ਼ਰੂਰ। ਇਹ ਚੀਜ਼ ਜੋ ਹੈ ਮੋਹਨ ਵੀਰ ਬੱਲ ਚ ਆ। ਸੋ ਬਹੁਤ ਚੰਗੀ ਗੱਲ ਆ ਮਿੱਤਰੋ, ਇਹ ਵੀ ਚੀਜ਼ ਵੱਖਰੀ ਹੋਣੀ ਆ। ਇੱਕ ਹੋਰ ਚੀਜ਼ ਆ ਵੀ ਰੁਪਿੰਦਰ ਜਲਾਲ ਦਾ ਵਛੇਰੇ ਨਾਲ ਵੱਡਾ ਸਨਮਾਨ ਹੋਣਾ। ਰੁਪਿੰਦਰ ਜਲਾਲ ਨੂੰ ਵੀ ਮੁਬਾਰਕਾਂ ਦਿੰਨੇ ਆ ਭਰਾ ਨੂੰ। ਤੇ ਭੁਲੱਥ ਦੇ ਕੱਪ ਤੇ ਮਿੱਤਰੋ ਸ਼ੰਕਰ ਸਾਧਵਾਂ ਦਾ ਫੋਰਚੂਨਰ ਗੱਡੀ ਨਾਲ ਵੱਡਾ ਸਨਮਾਨ ਹੋਣਾ। ਔਲਖਾਂ ਵਾਲੇ ਅਮਰਤ ਦਾ ਵੀ ਮਿੱਤਰੋ ਫੋਰਚੂਨਰ ਗੱਡੀ ਨਾਲ ਆ। ਤੇ ਅੰਬੇ ਸੌਰ ਸਿੰਘ ਨੂੰ ਵੀ ਜੋ ਹੈ ਫੋਰਚੂਨਰ ਦਿੱਤੀ ਜਾਣੀ ਆ। ਤਿੰਨ ਤਾਂ ਫੋਰਚੂਨਰ ਹੀ ਹੋਊਗਾ, ਤੁਸੀਂ ਆਪ ਹੀ ਦੇਖੋ ਬਈ ਗੱਲਬਾਤ ਐਂਡੀ ਲੱਗਣੀ ਆ ਮਿੱਤਰੋ। ਇਹ ਚੀਜ਼ਾਂ, ਇਹ ਇਨਾਮ ਇੱਕੋ ਹੀ ਮੇਲੇ ਤੇ ਤੇ ਕਰੋੜ ਤੋਂ ਵੀ ਉੱਪਰ ਦਾ ਬਜਟ ਜਾਂਦਾ। ਜੇ ਦੇਖ ਗਏ ਨਾ ਆਪਾਂ ਇੰਨੇ ਇਨਾਮ ਯਾਰ, ਕਰੋੜ ਤੋਂ ਵੀ ਉੱਪਰ ਦਾ ਬਜਟ ਆ ਮਿੱਤਰੋ। ਸੋ ਅੱਜ ਨਹੀਂ ਮਿੱਤਰੋ, 14 ਅਪ੍ਰੈਲ ਨੂੰ ਦੇਖਦੇ ਆਂ ਵੀ ਕੌਣ ਜਿੱਤਦਾ, ਕੌਣ ਲੈ ਕੇ ਜਾਊ, ਕੌਣ ਬੈਸਟ ਬਣੂਗਾ, ਕਿਹੜਾ ਜੋ ਹੈ ਖਿਡਾਰੀ ਸਿਰਾ ਕਰਦਾ, ਕੌਣ ਜੋ ਹੈ ਹਾਇਆਬੂਸਾ ਜਿੱਤੂਗਾ, ਕਿਹੜੇ ਮਿੱਤਰੋ ਜੋ ਹੈ ਹਾਰਲੇ ਲੈ ਕੇ ਜਾਣਗੇ। ਇਹ ਵੀ ਗੱਲਾਂ ਸਮੇਂ ਤੇ ਲੱਗ। ਦੁੱਗਾਂ ਵਾਲਾ ਪਾਲਾ ਜੋ ਹੈ, ਇਹ ਖਿਡਾਰੀ ਤਾਂ ਆਉਣਗੇ ਆਉਣਗੇ, ਸੁਲਤਾਨ ਵੀ ਵਾਪਸ ਆ ਸਕਦਾ, USA ਪਹੁੰਚ ਗਿਆ ਭਰਾ, ਪਰ ਮੈਨੂੰ ਲੱਗਦਾ ਉਹ ਵੀ ਵਾਪਸ ਆਊਗਾ ਤੇ ਇਸ ਮੇਲੇ ਤੇ ਮਿੱਤਰੋ ਕਮਾਲਾਂ ਕਰਨਗੇ। ਮੈਂ ਮਿਲਦਾ ਨਵੀਂ ਵੀਡੀਓ ਦੇ ਵਿੱਚ ਨਵੀਂ ਅਪਡੇਟ ਲੈ ਕੇ। ਇੱਕ ਜੀ ਤੁਹਾਨੂੰ ਦੱਸ ਦਿੰਨਾ ਵੀ ਇੱਕ ਹੋਰ ਖਿਡਾਰੀ ਪੰਜਾਬ 'ਚ ਆ ਗਿਆ। ਵੈਸੇ ਤਾਂ 2-3 ਆਉਣੇ ਆ ਹਜੇ, ਹਜੇ ਤਾਂ ਇੱਕ ਹੀ ਆਇਆ ਮਿੱਤਰੋ। ਜਿੱਦਾਂ ਅੱਜ ਵੀਡੀਓ ਬਣਾ ਰਹੇ ਆ ਨਾ ਆਪਾਂ, ਅੱਜ ਇੱਕ ਹੀ ਪਹੁੰਚਿਆ। ਪਰ ਮੇਰੇ ਵੀਰੋ ਭੁਲੱਥ ਦੇ ਮੇਲੇ ਤੇ ਮੈਂ ਕਹਿੰਦਾ ਵੀ ਮੋਹਨ ਵੀਰ ਉਹ ਕਰ ਦਿੰਦਾ ਯਾਰ ਜਿਹੜਾ ਕੋਈ ਨਹੀਂ ਕਰ ਪਾਉਂਦਾ, ਜਿਹੜਾ ਕੋਈ ਵੀ ਮੇਰੇ ਵੀਰੋ ਪੰਜਾਬ 'ਚ ਕਬੱਡੀ ਕੱਪ ਤੇ ਨਹੀਂ ਕਰ ਪਾਉਂਦਾ, ਉਹ ਮੋਹਨ ਵੀਰ ਕਰ ਦਿੰਦਾ। ਭੁਲੱਥ ਵਾਲਾ ਲਾਸਟ ਮੇਲਾ ਪੰਜਾਬ ਦਾ, ਜਿਸ ਮੇਲੇ ਤੇ ਰਿਕਾਰਡ ਤਾਂ ਟੁੱਟਣੇ ਹੀ ਆ। ਜਿਸ ਮੇਲੇ ਤੇ ਮਿੱਤਰੋ ਹਰ ਇੱਕ ਟੀਮ ਹੀ ਟੌਪ ਦੀ ਬਣਨੀ ਆ। Jairo Chavej ਨੂੰ ਦੁਨੀਆ ਜਾਣਦੀ ਆ ਮੁੰਡੇ ਨੂੰ, ਉਹਨੂੰ ਸੱਦਣਾ ਬੜਾ ਔਖਾ, ਪੰਜਾਬ 'ਚ ਖੜਾਉਣਾ ਉਹਨੂੰ ਬਹੁਤ ਔਖਾ ਮਿੱਤਰੋ। ਪਰ ਜੋ ਆ ਭੁਲੱਥਾਂ ਵਾਲਿਆਂ ਨੇ ਕਰਤਾ ਵੀ ਉਹ ਪੰਜਾਬ ਆ ਗਿਆ ਤੇ ਇੰਨਾ ਘੈਂਟ ਬੰਦਾ ਯਾਰ। ਪਹਿਲਾਂ ਤਾਂ ਯਾਰ ਉਹਦੀਆਂ ਵੀਡੀਓ ਜੀਆਂ ਦੇਖੀਆਂ ਮੈਂ ਯਾਰ, ਉਹਨੇ ਪਾਈਆਂ ਤੇ ਐਨ ਯਾਰ ਆਪਣੇ ਪੰਜਾਬ ਵਾਲਿਆਂ ਨਾਲ ਪੂਰਾ ਮੋਹ ਪਿਆਰ, ਉਹ ਖੁਸ਼ ਹੁੰਦਾ ਪੰਜਾਬ ਆ ਕੇ ਵੀ ਯਾਰ ਮੈਂ ਪੰਜਾਬ ਆਇਆ ਤੇ ਮੁੰਡਾ ਯਾਰ ਵਧੀਆ ਵਰਤ ਰਿਹਾ ਹਨਾ, ਵਧੀਆ ਜੋ ਗੱਲਾਂ ਕਰ ਰਿਹਾ। ਤਾਂ ਖਿਡਾਰੀ ਦੀ ਖਾਸੀਅਤ ਹੁੰਦੀ ਆ। ਜੈਰੋ ਬਹੁਤ ਘੈਂਟ ਬੰਦਾ, ਸੋ ਬਹੁਤ ਵਧੀਆ ਪਲੇਅਰ ਆ ਤੇ ਗੇਮ ਦਿਖਾਊਗਾ। ਤੇ ਮੀਤ ਵੀ ਆ ਰਿਹਾ ਕਹਿੰਦੇ ਸਿਆਟਲ ਵਾਲਾ, ਉਹ ਵੀ ਮਿੱਤਰੋ ਕਮਾਲਾਂ ਕਰੂਗਾ, ਉਹ ਵੀ ਪੰਜਾਬ ਦੇ ਕਬੱਡੀ ਕੱਪਾਂ ਦੇ ਸਿਰਾ ਸੌਰੀ, ਉਹ ਵੀ ਜੋ ਹੈ ਭੁਲੱਥ ਦਾ ਇੱਕੋ ਹੀ ਮੇਲੇ ਤੇ ਜੋ ਹੈ ਕਮਾਲ ਕਰੂਗਾ। ਸੋ ਸਾਰੇ ਹੀ ਸੱਦ ਲਏ ਉਹਨੇ। ਹੁਣ ਹੋ ਸਕਦਾ ਵੀ ਦੁੱਲਾ ਬੱਗਿਆਂ ਵਾਲਾ ਵੀ ਆ ਜੇ, ਹੋ ਸਕਦਾ ਵੀ ਇੱਕ ਦਿਨ ਪਹਿਲਾਂ ਆਪਾਂ ਨੂੰ ਖੁਸ਼ਖਬਰੀ ਮਿਲੇ ਵੀ ਜੋ ਹੈ ਦੁੱਲਾ ਵੀ ਆ ਗਿਆ ਨਾ ਪੰਜਾਬ, ਉਹ ਵੀ ਜੋ ਹੈ ਕਮਾਲਾਂ ਕਰੇ। ਸੋ ਸਾਰੇ ਹੀ ਖੇਡਣੇ ਆ ਪੰਜਾਬ 'ਚ, ਸਾਰੇ ਹੀ ਜੋ ਪਲੇਅਰ ਹੈਗੇ ਆ ਨਾ, ਉਹ ਸਾਰੇ ਹੀ ਜੋ ਹੈ ਭੁਲੱਥ ਦੇ ਮੇਲੇ ਤੇ ਖੇਡਣਗੇ ਤੇ ਇਦਾਂ ਹੀ ਜੋ ਹੈ ਕਮਾਲਾਂ ਕਰਨਗੇ। ਟੀਮਾਂ ਤੁਹਾਨੂੰ ਇੱਕ ਦਿਨ ਪਹਿਲਾਂ ਦੱਸਾਂਗੇ ਆਪਾਂ ਕਲੀਅਰ ਕਰਕੇ, ਜੇ ਮੈਨੂੰ ਪਤਾ ਲੱਗਦੀਆਂ ਉਹ ਜੋ ਆ ਤੁਹਾਨੂੰ ਉਦਣ ਮੈਂ ਕਲੀਅਰ ਕਰ ਦੂੰਗਾ। ਇਹ ਗੱਲਾਂ ਮੇਰਾ ਨਹੀਂ ਹੈ ਨਾ ਬਈ ਮੇਰਾ ਕਹਿਣ ਦਾ ਫਰਜ਼, ਕਿਉਂਕਿ ਦਰਸ਼ਕ ਆਪ ਹੀ ਜਾਣਦੇ ਆ ਵੀ ਇਸ ਮੇਲੇ ਤੇ ਜੋ ਚੀਜ਼ਾਂ ਹੋ ਜਾਂਦੀਆਂ ਉਹ ਹੋਰ ਕਬੱਡੀ ਕੱਪ ਤੇ ਨਹੀਂ ਬਣਦੀਆਂ ਮਿੱਤਰੋ, ਉਹ ਹੋਰ ਮੇਲੇ ਤੇ ਉਹ ਚੀਜ਼ ਨਹੀਂ ਹੋ ਪਾਉਂਦੀ। ਸੋ ਜੋ ਭੁਲੱਥਾਂ ਵਾਲੇ ਕਰ ਜਾਂਦੇ ਆ, ਮੈਂ ਕਹਿੰਦਾ ਵੀ ਉਹ ਬਹੁਤ ਘੱਟ ਮੇਲੇ ਜਾਂ ਇੱਕੋ ਹੀ ਮੇਲਾ ਕਹੀਏ ਪੰਜਾਬ ਦਾ ਹੈਗਾ ਜਿਸ ਕਬੱਡੀ ਕੱਪ ਤੇ ਇਕੱਲੇ ਇਨਾਮ ਨਹੀਂ ਯਾਰ, ਖਿਡਾਰੀ ਵੀ ਹਰ ਇੱਕ ਪਹੁੰਚਦਾ। ਜਿੱਥੇ ਦੋ ਟੀਮਾਂ, ਇੱਥੇ ਮੈਨੂੰ ਲੱਗਦਾ 6 ਟੀਮਾਂ ਹੋਣਗੀਆਂ ਘੱਟ ਤੋਂ ਘੱਟ ਟੌਪ ਦੀਆਂ, 6 ਟੀਮਾਂ ਟੌਪ ਦੀਆਂ ਬਣਾਉਣਗੇ। ਸੋ ਆਹ ਗੱਲ ਆ ਵੀ ਦੁੱਗਾਂ ਵਾਲਾ ਹੋ ਗਿਆ, ਜਲਾਲਪੁਰੀਆ ਹੋ ਗਿਆ, ਜਿਹੜੇ ਇਕੱਲੇ ਆ ਹੀ ਜਾਣ ਮੇਲੇ ਤੇ ਉਦਾਂ ਮੇਲਾ ਬਣ ਜਾਂਦਾ। ਜਿੱਥੇ ਖੇਡਣ ਯਾਰ ਉਹ ਕਬੱਡੀ ਕੱਪ ਤਾਂ ਸਫਲ ਹੋਣਾ ਹੀ ਹੋਣਾ। ਸੋ ਹਰ ਇੱਕ ਖਿਡਾਰੀ, ਹਰ ਇੱਕ ਪਲੇਅਰ ਜਿਹਦੀ ਤੁਸੀਂ ਯਾਰ ਮੰਗ ਕਰਦੇ ਹੋ ਭੁਲੱਥ ਵਾਲੇ ਕਰਦੇ ਆ। ਉਮੀਦ ਆ ਵੀ ਇਸ ਤੋਂ ਬਿਹਤਰ ਵੀ ਅਗਲੀ ਵਾਰ ਵੀ ਜੋ ਹੈ ਇਸੇ ਤਰ੍ਹਾਂ ਹੀ ਚੀਜ਼ਾਂ ਹੋਣਗੀਆਂ। ਇਸ ਵਾਰ ਵਾਲਾ ਮੇਲਾ ਦੇਖਦੇ ਆ ਵੀ ਜਿੱਦਾਂ ਦੀਆਂ ਉਮੀਦਾਂ, ਕਿਉਂਕਿ ਦਰਸ਼ਕਾਂ ਲਈ ਨਾ ਬਹੁਤ ਚੀਜ਼ ਵੱਡੀ ਕਰਤੀ ਇਹਨਾਂ ਨੇ ਵੀ ਦਰਸ਼ਕਾਂ ਲਈ ਯਾਰ ਇਹ ਨਾ ਮੈਂ ਬਾਅਦ ਚ ਰਿਕਾਰਡ ਕਰ ਰਿਹਾ ਤਾਂ ਕਰਕੇ, ਕਿਉਂਕਿ ਜਦੋਂ ਮੈਨੂੰ ਪਤਾ ਲੱਗਿਆ ਵੀ ਇਹ ਚੀਜ਼ ਵੀ ਆਪਾਂ ਐਡ ਕਰੀਏ ਨਾਲ, ਤੇ ਦਰਸ਼ਕਾਂ ਲਈ ਯਾਰ ਲੱਕੀ ਡਰਾ 'ਚ ਇੰਨੀਆਂ ਵੱਡੀਆਂ ਚੀਜ਼ਾਂ ਕੱਢਣੀਆਂ, ਇਹ ਮੋਹਨ ਵੀਰੀ ਕਰਦਾ ਮਿੱਤਰੋ। ਤੇ ਉਮੀਦ ਆ ਵੀ ਅੱਗੇ ਤੋਂ ਯਾਰ ਦਰਸ਼ਕਾਂ ਲਈ ਵੀ ਹੋਰ ਵੀ ਮੇਲੇ ਹੋਣ ਤੇ ਇਹੋ ਜਿਹੀਆਂ ਚੀਜ਼ਾਂ ਰੱਖੀਆਂ ਜਾਣ। ਨਵੀਂ ਵੀਡੀਓ ਵਿੱਚ ਮਿਲਦੇ ਆ ਨਵੀਂ ਅਪਡੇਟ ਲੈ ਕੇ। ਲਾਈਕ ਕਰਨਾ ਬਣਦਾ, ਸ਼ੇਅਰ ਕਰ ਦਿਓ ਸਾਰੇ ਵੀਰਾਂ ਤਾਈਂ ਤਾਂ ਕਿ ਪਤਾ ਲੱਗੇ ਵੀ ਭੁਲੱਥ ਦਾ ਮੇਲਾ ਆ ਰਿਹਾ। ਤੇ ਇਸ ਮੇਲੇ ਤੇ ਮਿੱਤਰੋ ਸਾਰਾ ਕੁਛ ਹੀ ਆ ਤੇ ਸਭ ਕੁਛ ਹੀ ਐਂਡ ਲੱਗਣੀ ਆ, ਜਾਣੀ ਕਿ ਗੱਲਬਾਤ ਜ਼ਰੂਰ ਕਰਿਓ। ਧੰਨਵਾਦ।